ਸ਼ੇਰਨੀ ਦਾ ਦੁੱਧ ਸੋਨੇ ਦੇ ਬਰਤਨ 'ਚ ਪਾਇਆ ਜਾਂਦਾ। ਇਸੇ ਤਰ੍ਹਾਂ ਜਿਹੜਾ ਅੰਮ੍ਰਿਤ ਹੈ ਭਾਈ, ਅੰਮ੍ਰਿਤ ਜਿਸ ਮੁਖ ਵਿੱਚ ਪੈਣਾ ਹੈ, ਜਿਹੜੇ ਸਰੀਰ ਅੰਦਰ ਜਾਣਾ ਹੈ ਅੰਮ੍ਰਿਤ ਨੇ, ਖੰਡੇ ਦੀ ਪੌਹਲ ਨੇ ਜਾਣਾ ਜਿਸ ਦੇ ਅੰਦਰ, ਪਹਿਲਾਂ ਸੰਗਤ ਜੀ ਉਹਦਾ ਜੀਵਨ ਬਣਾਉਣਾ ਜ਼ਰੂਰੀ ਹੈ, ਉਹਨੂੰ ਅੰਮ੍ਰਿਤ ਛਕਣ ਦੇ ਯੋਗ ਬਣਾਉਣਾ ਜ਼ਰੂਰੀ ਹੈ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ, ਮਹਾਰਾਜ ਕਹਿੰਦੇ ਨੇ, ਭਾਂਡਾ ਧੋਏ ਬੈਸ ਧੂਪ ਦੇਵ ਹੋ ਤਉ ਦੂਧੈ ਕੋ ਜਾਵੋ। ਕਹਿੰਦੇ ਭਾਂਡਾ ਦੁੱਧ ਪਾਉਂਦੀਆਂ ਨਾ ਬੀਬੀਆਂ ਬੈਠੀਆਂ ਭੈਣੋ, ਜਿਹੜੇ ਭਾਂਡੇ ਵਿੱਚ ਤੁਸੀਂ ਘਿਓ ਪਾਉਣਾ ਹੋਵੇ, ਜਿਹੜੇ ਭਾਂਡੇ ਵਿੱਚ ਦੁੱਧ ਪਾਉਣਾ ਹੋਵੇ, ਉਹਨੂੰ ਦੁੱਧ ਘਿਓ ਪਾਉਣ ਤੋਂ ਪਹਿਲਾਂ ਨਾ ਬੀਬੀਆਂ ਸੰਗਤ ਜੀ ਭਾਂਡਾ ਵੇਖਦੀਆਂ ਨੇ। ਭਾਂਡਾ ਧੋਏ ਧੂਪ ਵੈਸ ਦੇਵ ਹੋ ਤਉ ਦੂਧੈ ਕੋ ਜਾਵੋ। ਪਹਿਲਾਂ ਭਾਂਡੇ ਨੂੰ ਸੰਗਤ ਜੀ ਮਾਂਜਿਆ ਹੈ, ਭਾਂਡੇ ਨੂੰ ਸਵਾਰਿਆ ਹੈ, ਇਹਨੂੰ ਧੋਤਾ ਹੈ, ਇਹ ਜੂਠਾ ਤੇ ਨਹੀਂ, ਇਸ ਭਾਂਡੇ ਦੇ ਵਿੱਚ ਕੋਈ ਮਲੀਨ ਵਸਤੂ ਤੇ ਨਹੀਂ, ਭਾਂਡੇ ਨੂੰ ਕੋਈ ਰੇਤਾ ਮਿੱਟੀ ਤੇ ਨਹੀਂ ਲੱਗਿਆ, ਭਾਂਡੇ ਨੂੰ ਕੋਈ ਗੰਦਗੀ ਤੇ ਨਹੀਂ ਲੱਗੀ। ਭਾਂਡਾ ਪਹਿਲਾਂ ਸਾਫ਼ ਕਰਨੇ ਆ, ਤਉ ਦੁੱਧੈ ਕੋ ਜਾਵ ਹੋ, ਫੇਰ ਉਹਦੇ ਵਿੱਚ ਦੁੱਧ ਪਾਈਦਾ, ਫੇਰ ਸੰਗਤ ਜੀ ਉਹਦੇ ਵਿੱਚ ਘਿਓ ਆਦਿਕ ਉੱਤਮ ਪਦਾਰਥ ਪਾਈਦੇ ਹੈ। ਗੁਰੂ ਸਾਹਿਬ ਕਹਿੰਦੇ ਇਸੇ ਤਰ੍ਹਾਂ ਭਾਈ ਜਿਸ ਮੁਖ ਵਿੱਚ ਗੁਰੂ ਜੀ ਦਾ ਅੰਮ੍ਰਿਤ ਪਵੇ, ਪਹਿਲਾਂ ਉਹ ਮੁਖ ਸੰਗਤ ਜੀ ਬਾਣੀ ਪੜ੍ਹ ਕੇ, ਵਾਹਿਗੁਰੂ ਵਾਹਿਗੁਰੂ ਜਪ ਕੇ, ਮੂਲ ਮੰਤਰ ਜਪ ਕੇ ਸਾਧ ਸੰਗਤ ਜੀ ਪਵਿੱਤਰ ਹੋਣਾ ਚਾਹੀਦਾ। ਮਹਾਪੁਰਸ਼ ਰਾੜਾ ਸਾਹਿਬ ਵਾਲੇ, ਉਹਨਾਂ ਨੂੰ ਕਿਸੇ ਨੇ ਪੁੱਛਣਾ, ਅੰਮ੍ਰਿਤ ਸੰਚਾਰ ਹੋਣਾ, ਬਹੁਤ ਸੰਗਤ ਨੇ ਅੰਮ੍ਰਿਤ ਛਕ ਲੈਣਾ। ਤੇ ਕਈ ਪ੍ਰੇਮੀ ਜਨ ਐਸੇ ਹੁੰਦੇ ਆ ਪਿਆਰਿਓ ਵੀ ਉਹਨਾਂ ਨੇ ਅੰਮ੍ਰਿਤ ਛਕਣਾ ਹੈ, ਪਰ ਕਿਸੇ ਰੱਬੀ ਰੂਹ, ਕਿਸੇ ਗੁਰਮੁਖ, ਕਿਸੇ ਬੰਦਗੀ ਵਾਲੇ ਤੋਂ ਪਹਿਲਾਂ ਪੁੱਛਣਾ, ਆਗਿਆ ਲੈਣੀ, ਜੀ ਮੈਂ ਅੰਮ੍ਰਿਤ ਛਕ ਲਾਂ, ਮੈਂ ਅੰਮ੍ਰਿਤ ਛਕ ਲਵਾਂ। ਮਹਾਂਪੁਰਸ਼ਾਂ ਨੂੰ ਪੁੱਛਣਾ ਨਾ ਕਿਸੇ ਨੇ, ਜੀ ਬਾਬਾ ਜੀ ਅਸੀਂ ਅੰਮ੍ਰਿਤ ਛਕ ਲਈਏ। ਮਹਾਂਪੁਰਖਾਂ ਨੇ ਕਹਿਣਾ ਵੀ ਜ਼ਰੂਰ ਛਕੋ ਬਈ, ਜ਼ਰੂਰ ਛਕੋ, ਬਹੁਤ ਭਾਗਾਂ ਵਾਲੀ ਬਾਤ ਹੈ, ਅੰਮ੍ਰਿਤ ਛਕੋ। ਪਰ ਜਦੋਂ ਕਹਿੰਦੇ ਪਰ, ਕਹਿੰਦੇ ਜੀ ਪਰ ਕੀ? ਪਰ ਕਹਿੰਦਾ ਵੀ ਅੰਮ੍ਰਿਤ ਛਕਣ ਤੋਂ ਪਹਿਲਾਂ ਪ੍ਰੇਮੀਆਂ ਤਿਆਰੀ ਕਰ। ਤਿਆਰੀ ਕਹਿੰਦੇ ਜੀ ਉਹ ਕੀ ਹੁੰਦੀ ਆ, ਤਿਆਰੀ ਕਿਵੇਂ? ਮਹਾਂਪੁਰਸ਼ ਆਖਦੇ ਭਾਈ ਜਿਵੇਂ ਜ਼ਿਮੀਂਦਾਰ, ਕਿਸਾਨ, ਸਿਆਣਾ ਬੀਜ ਪਾਉਣ ਤੋਂ ਪਹਿਲਾਂ ਜ਼ਮੀਨ ਦੀ ਤਿਆਰੀ ਕਰਦਾ, ਅੰਮ੍ਰਿਤ ਆਪਣੇ ਮੁਖ ਵਿੱਚ ਪਾਉਣ ਤੋਂ ਪਹਿਲਾਂ ਸਿੰਘਾ ਪਿਆਰਿਆ ਤਿਆਰੀ ਕਰ। ਕਹਿੰਦੇ ਮਹਾਂਪੁਰਖੋ ਦੱਸੋ ਕਿਵੇਂ ਕਰੀਏ ਤਿਆਰੀ? ਫਿਰ ਮਹਾਂਪੁਰਖਾਂ ਨੇ ਆਖਣਾ ਬਈ, ਕਹਿੰਦੇ 1.25 ਲੱਖ ਮੂਲ ਮੰਤਰ ਦਾ ਪਾਠ ਕਰ, ਅਰਦਾਸ ਕਰੀ ਜਾਂ ਕਰਵਾਈ, ਫੇਰ ਅੰਮ੍ਰਿਤ ਛਕੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਹੜਾ ਮਨੁੱਖ ਸਾਲ ਮੂਲ ਮੰਤਰ ਦੇ ਪਾਠ ਨਾਲ ਜੁੜਿਆ, ਬਾਣੀ ਨਾਲ ਜੁੜਿਆ, ਉਹਦੀ ਅੰਦਰੋਂ ਸਾਰੀ ਪ੍ਰਵਿਰਤੀ ਨੇ ਬਦਲ ਜਾਣਾ ਹੈ।
ਉਹਦੇ ਅੰਦਰਲੀ ਸਾਰੀ ਮੱਤ ਨੇ ਬਦਲ ਜਾਣਾ। ਨਿੰਦਿਆ ਕਰਨੀ ਦੂਰ ਚਲੀ ਜਾਏਗੀ, ਈਰਖਾ ਦੂਰ ਚਲੀ ਜਾਏਗੀ, ਸਾਧ ਸੰਗਤ ਜੀ ਕ੍ਰੋਧ ਘਟ ਜਾਵੇਗਾ, ਸ਼ੁੱਧ ਹੋ ਜਾਵੇਗਾ, ਲੋਭ, ਮੋਹ, ਹੰਕਾਰ ਉਹ ਦੂਰ ਹੋ ਜਾਵੇਗਾ। ਸਾਧ ਸੰਗਤ ਜੀ ਸ਼ੁੱਧ ਹੋ ਗਿਆ ਸਰੀਰ ਬਾਣੀ ਦੇ ਪ੍ਰਤਾਪ ਕਰਕੇ, ਮੁਖ ਹੋ ਗਿਆ ਪਵਿੱਤਰ। ਫਿਰ ਜਦੋਂ ਪਵਿੱਤਰ ਮੁਖ ਦੇ ਵਿੱਚ ਗੁਰੂ ਖਾਲਸੇ ਦਾ ਅੰਮ੍ਰਿਤ ਗਿਆ ਨਾ ਸੰਗਤ ਜੀ, ਫਿਰ ਉਹਦਾ ਸਰੀਰ ਬਣ ਗਿਆ ਜਿਸ ਨੂੰ ਸਤਿਗੁਰ ਕਹਿੰਦੇ ਨੇ ਲੋਹਿਓ ਹੋਇਓ ਲਾਲ। ਲੋਹੇ ਤੋਂ ਬਣ ਗਿਆ ਜੀ ਲਾਲ। ਲੋਹਿਓ ਹੋਇਓ ਲਾਲ ਨਦਰ ਜਦ ਸਤਿਗੁਰ ਧਾਰੈ।